ਦੋਸਤੋ, ਕੱਲ੍ਹ ਰਾਤ ਦੀ ਸੁਨੰਦਾ ਸ਼ਰਮਾ ਦੀ ਇੱਕ ਪੋਸਟ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਤੁਸੀਂ ਦੇਖ ਕੇ ਕਾਫੀ ਦੰਗ ਰਹਿ ਜਾਓਗੇ, ਕਿਉਂਕਿ ਇੱਥੇ ਸੁਨੰਦਾ ਸ਼ਰਮਾ ਨੇ ਸਭਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਮੇਰਾ ਸਾਥ ਦਿਓ। ਸੁਨੰਦਾ ਸ਼ਰਮਾ ਇਸ ਪੋਸਟ ਰਾਹੀਂ ਕਹਿਣਾ ਚਾਹ ਰਹੇ ਨੇ ਕਿ ਇੱਕ ਕੋਈ ਕੰਪਨੀ ਹੈ ਜੋ ਉਹਨਾਂ ਨੂੰ ਤੰਗ ਕਰ ਰਹੀ ਹੈ ਤੇ ਲੋਕਾਂ ਨੂੰ, ਪਬਲਿਕ ਨੂੰ ਕਹਿ ਰਹੀ ਹੈ ਕਿ ਸੁਨੰਦਾ ਸ਼ਰਮਾ ਸਾਡੇ ਨਾਲ ਬਾਉਂਡ ਹੈ। ਹਾਲਾਂਕਿ ਮੈਂ ਕਿਸੇ ਨਾਲ ਵੀ ਬਾਉਂਡ ਨਹੀਂ ਤੇ ਉਹ ਮੇਰੇ ਤੇ ਦੋ ਸਾਲਾਂ ਤੋਂ ਝੂਠੇ ਐਲੀਗੇਸ਼ਨ ਲਾ ਰਿਹਾ ਕਿ ਉਹ ਸਾਡੇ ਨਾਲ ਬਾਉਂਡ ਆ, ਹਾਲਾਂਕਿ ਮੈਂ ਇੰਡੀਪੈਂਡੈਂਟ ਆਰਟਿਸਟ ਹਾਂ। ਇਸ ਦੇ ਨਾਲ ਹੀ ਸੁਨੰਦਾ ਸ਼ਰਮਾ ਨੇ ਭਗਵੰਤ ਮਾਨ ਨੂੰ ਵੀ ਟੈਗ ਕਰਦੇ ਹੋਏ ਕਿਹਾ ਹੈ ਕਿ ਮੈਨੂੰ ਇਸ ਤੋਂ ਛੁਟਕਾਰਾ ਦਿਵਾਓ। ਇਸ ਦੇ ਨਾਲ ਹੀ ਸੁਨੰਦਾ ਸ਼ਰਮਾ ਦੂਸਰੀ ਪੋਸਟ ਵਿੱਚ ਲਿਖਦੀ ਹੈ, ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਊ, ਰੋਜ਼ ਕਿੰਨੀ ਤਕਲੀਫ 'ਚ ਹੋਊਗੀ। ਦੋ ਸਾਲ ਹੋ ਗਏ ਇਕੱਲੀ ਨੂੰ ਸਭ ਕੁਝ ਸੰਭਾਲਦੀ ਨੂੰ, ਹਿੰਮਤ ਵੀ ਕਿਸੇ ਵੇਲੇ ਜਵਾਬ ਦੇ ਜਾਂਦੀ ਹੈ ਮੈਨੂੰ। ਮੇਰੇ ਪਿਓ ਦਾ ਜਾਣ ਦਾ ਗਮ, ਹਾਲੇ ਤੱਕ ਮੈਂ ਬਾਹਰ ਨਹੀਂ ਆ ਸਕੀ ਇਸ ਗਮ 'ਚੋਂ, ਕਿ ਤੁਸੀਂ ਨਵੇਂ ਰੋਗ ਲਾ ਦਿੰਦੇ ਹੋ ਮੈਨੂੰ। ਮੇਰੀ ਰੋਜੀ ਰੋਟੀ ਤੇ ਲੱਤ ਨਾ ਮਾਰੋ, ਥੋੜ੍ਹਾ ਜਿਹਾ ਤੇ ਰਹਿਮ ਕਰੋ, ਘਰ ਤੱਕ ਨਹੀਂ ਹੈਗਾ ਮੇਰੇ ਕੋਲ ਮੇਰਾ, ਰੋਜੀ ਰੋਟੀ ਤਾਂ ਛੱਡ ਦਿਓ ਮੇਰੀ। ਦੋਸਤੋ, ਇਹ ਵਾਲੀਆਂ ਦੋ ਪੋਸਟਾਂ ਸੁਨੰਦਾ ਸ਼ਰਮਾ ਨੇ ਕਿਸੇ ਕੰਪਨੀ ਜਾਂ ਕਿਸੇ ਲੇਬਲ ਤੋਂ ਤੰਗ ਆ ਕੇ ਲਿਖੀਆਂ ਨੇ। ਜੇਕਰ ਤੁਸੀਂ ਵੀ ਸੁਨੰਦਾ ਸ਼ਰਮਾ ਦੀ ਸਪੋਰਟ ਕਰਦੇ ਹੋ ਤਾਂ ਵੀ ਸਪੋਰਟ ਸੁਨੰਦਾ ਸ਼ਰਮਾ ਜ਼ਰੂਰ ਕਮੈਂਟਾਂ 'ਚ ਲਿਖਿਓ ਜੀ। ਧੰਨਵਾਦ।